ਸਾਡਾ ਦਿਲ ਝੰਜੋੜਿਆ ਜਾਂਦਾ ਜਦੋਂ ਉਹਦੀ ਬੱਚੇ ਦੀ ਨੀਵੀਂ ਪਾਈ ਹੋਈ ਹੈ, ਜੂੜਾ ਖੁੱਲ੍ਹ ਕੇ ਉਹਦਾ ਐਂ ਫਿਰਦਾ ਤੇ ਉਹਨੂੰ ਹਿਲਾ ਹਿਲਾ ਲੋਕ ਉਹਦੀਆਂ ਵੀਡੀਓ ਬਣਾਉਂਦੇ ਨੇ। ਲੋਕਾਂ ਨੇ ਤਾਂ ਜਿਹੜੀ ਬਣਾਈ ਸੀ, ਬਣਾਈ ਸੀ ਤੇ ਇਹਨਾਂ ਨੇ ਵਰਤਣ ਵਾਲਿਆਂ ਨੇ ਜਮੀ ਕਸਰ ਕੱਢਤੀ। ਮੇਰੀ ਉਹਨਾਂ ਸਿੰਗਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਬਾਈ ਤੁਸੀਂ ਚੱਲੋ, ਤੁਹਾਡੇ 'ਚ ਟੈਲੈਂਟ ਆ ਤਾਂ ਤੁਸੀਂ ਚੱਲੋਗੇ, ਕਿਉਂ ਨਹੀਂ ਚੱਲੋਗੇ? ਮੇਰੇ ਬੱਚੇ ਨੂੰ ਕਿਉਂ USE ਕਰਦੇ ਹੋ ਤੁਸੀਂ? ਮੇਰਾ ਉਹਨਾਂ ਨਾਲ ਬਹੁਤ ਵੱਡਾ ਗਿਲਾ ਇਹ ਵੀ ਚਲੋ ਜੇ ਕਰਨੀ ਹੈ ਤੁਸੀਂ ਹੋਰ ਫੋਟੋਆਂ ਕਰ ਲਓ, ਹੋਰ ਹੱਸਦੇ ਨੱਚਦੇ ਗਾਉਂਦੇ ਦੀਆਂ ਕਰ ਲਓ, ਪਰ ਇਹਦਾ ਮਤਲਬ ਇਹ ਥੋੜੀ ਹੈ ਵੀ ਤੁਸੀਂ ਮਾਂ ਪਿਓ ਦੇ ਰੋਜ਼ ਸੱਟ ਮਾਰੋ ਇੱਕ। ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਹਰਕਤ ਨਾ ਕਰੋ ਤੇ ਨਹੀਂ ਸਾਨੂੰ ਕੋਈ ਸਟੈਂਡ ਲੈਣਾ ਪਊਗਾ। ਬਹੁਤ ਆਤਮਾ ਦੁਖੀ ਹੁੰਦੀ ਹੈ ਜਦੋਂ ਅਸੀਂ ਇਦਾਂ ਦੀਆਂ ਵੀਡੀਓ ਦੇਖਦੇ ਹਾਂ। ਮੈਂ ਹਾਲੇ ਤੱਕ ਸ਼ੁਭ ਦੀ ਇੱਕ ਵੀਡੀਓ ਵੀ ਨਹੀਂ ਦੇਖੀ ਉਹ ਜਿਹੜੀ ਉਹਦੇ ਨਾਲ ਇਹਨਾਂ ਦਰਿੰਦਿਆਂ ਨੇ ਕੁੱਤੇ ਖਾਣੀ ਕੀਤੀ ਹੈ, ਹਰਾਮਜ਼ਾਦਿਆਂ ਨੇ। ਅਕਾਲ ਪੁਰਖ ਵਾਹਿਗੁਰੂ, ਮੈਂ ਤਾਂ ਕਹਿੰਦੀ ਹਾਂ ਇਹਨਾਂ ਦੀਆਂ ਔਲਾਦ ਤਾਂ ਇਹਨਾਂ ਦੇ ਇਹੋ ਜਿਹੇ ਗੰਦਿਆਂ ਦੇ ਕਿੱਥੋਂ ਹੋਊਗੀ, ਪਰ ਇਹਨਾਂ ਨੂੰ ਨਰਕਾਂ 'ਚ ਢੋਈ ਨਾ ਮਿਲੇ, ਇਹ ਮੌਤ ਮੰਗਣ, ਇਹਨਾਂ ਨੂੰ ਮੌਤ ਵੀ ਨਾ ਆਵੇ। ਮੈਂ ਤਾਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਮੂਹਰੇ ਇਹੀ ਅਰਦਾਸ ਕਰੂੰਗੀ ਵੀ ਜਿਵੇਂ ਇਹਨਾਂ ਨੇ ਮੇਰੇ ਬੱਚੇ ਨੂੰ, ਸ਼ਰੀਫ ਨੂੰ ਇੰਨਾ ਘਟੀਆ ਕਿਸਮ ਦਾ ਦਰਿੰਦਗੀ ਕਰਕੇ ਗਏ ਨੇ, ਇੰਨਾ ਉਹਦੇ ਤੇ ਅਤਿਆਚਾਰ ਕੀਤਾ ਹੈ, ਮੈਂ ਤਾਂ ਕਹਿੰਦੀ ਹਾਂ ਇਹਨਾਂ ਨੂੰ ਕਿਤੇ ਨਰਕਾਂ 'ਚ ਢੋਈ ਨਾ ਮਿਲੇ। ਦੂਸਰੀ ਗੱਲ, ਜਿਵੇਂ ਹੁਣ ਇਹ ਕਹਿ ਰਹੇ ਨੇ ਤੁਸੀਂ ਸਾਡਾ ਸਾਰਾ ਪਰਿਵਾਰ ਹੋ, ਹੁਣ ਸਾਰਿਆਂ ਨੂੰ ਵਿਚਾਰਿਆਂ ਨੂੰ ਐ ਹੋਇਆ ਪਿਆ ਵੀ ਹਾਏ ਮਾਤਾ ਤੁਸੀਂ ਦੇਸ਼ ਛੱਡ ਕੇ ਜਾਓਗੇ। ਇਹ ਦੇਸ਼ ਇਕੱਲੇ ਇੱਕ ਜਣੇ ਦੀ ਜਗੀਰ ਨਹੀਂ ਹੈਗੀ, ਕਿਸੇ ਦੇ ਦਾਦੇ ਦੀ ਜਗੀਰ ਨਹੀਂ। ਅਸੀਂ ਵੀ ਉਸ ਦੇਸ਼ ਦੇ ਵਾਸੀ ਹਾਂ, ਅਸੀਂ ਵੀ ਇੱਥੇ ਰਹਿਣਾ ਚਾਹੁੰਦੇ ਹਾਂ। ਇੱਥੋਂ ਰਹਾਂਗੇ, ਛੱਡ ਕੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ। ਬਸ ਮੇਰੀਆਂ ਇੱਕ ਦੋ ਹੀ ਬੇਨਤੀਆਂ ਸੀ, ਮੈਂ ਇਹੀ ਕਰਨਾ ਚਾਹੁੰਦੀ ਸੀ। ਇੱਕ ਤਾਂ ਨਵੇਂ ਆਉਣ ਵਾਲੇ ਸਿੰਗਰਾਂ ਨੂੰ ਵੀ ਤੁਹਾਡਾ ਟੈਲੈਂਟ ਤੁਸੀਂ ਆਪਦਾ ਆਪ ਕਰੋ, ਆਪਦੇ ਪੈਰਾਂ ਤੇ ਖੜੇ ਹੋਵੋ, ਕਿਸੇ ਨੂੰ ਵਰਤ ਕੇ ਅੱਗੇ ਲੰਘਣਾ ਸ਼ੁਭਦੀਪ ਦੀ ਇਹ ਹੈ ਨਹੀਂ ਸੀਗੀ ਫਿਤਰਤ। ਉਹ ਤਾਂ ਕੱਲਾ ਆਇਆ ਸੀ, ਕੱਲੇ ਨੇ ਗਾਇਆ, ਕੱਲੇ ਨੇ ਨੱਕ 'ਚ ਦਮ ਕਰਕੇ ਰੱਖਿਆ ਇਹਨਾਂ ਸਾਰਿਆਂ ਦੇ। ਇਹਨਾਂ ਨੂੰ ਐ ਸੀਗਾ ਵੀ ਹੁਣ ਸ਼ੁਭਦੀਪ ਚਲਾ ਗਿਆ ਤੇ ਹੁਣ ਸਾਡਾ ਤੋਰੀ ਫੁਲਕਾ ਚੱਲ ਪਊ, ਨਹੀਂ ਚੱਲਦਾ। ਬੈਠੇ ਆ ਸਾਰੇ ਹੱਥ ਤੇ ਹੱਥ ਰੱਖੀ, ਐਂ ਬੈਠੇ ਰਹਿਣਗੇ। ਅਕਾਲ ਪੁਰਖ ਵਾਹਿਗੁਰੂ ਬੇੜਾ ਗਰਕ ਕਰੂ ਇਹਨਾਂ ਦਾ, ਜਿਨ੍ਹਾਂ ਨੇ ਮੇਰੇ ਬੱਚੇ ਬਾਰੇ ਘਟੀਆ ਸੋਚ ਸੋਚੀ। ਜਿੱਥੋਂ ਸ਼ੁਰੂ ਹੋਇਆ ਇਹ ਕੰਮ, ਜਿੱਥੇ ਖਤਮ ਹੋਇਆ, ਅਕਾਲ ਪੁਰਖ ਵਾਹਿਗੁਰੂ ਇਹੋ ਜਿਹੀ ਘਟੀਆ ਇਹਨਾਂ ਨੂੰ ਦਰਦਨਾਕ ਮੌਤ ਦੇਵੇ, ਜੋ ਕੋਈ ਇਹ ਮੌਤ ਮੰਗਣ ਤੇ ਇਹਨਾਂ ਨੂੰ ਮੌਤ ਵੀ ਨਾ ਆਵੇ। ਪਰਮਾਤਮਾ ਮੂਹਰੇ ਇਹੀ ਅਰਦਾਸ ਹੈ। ਬਾਹਲਾ ਕੁਛ ਨਾ ਕਹਿੰਦੀ ਹੋਈ ਖਿਮਾ ਦੀ ਜਾਚਕ ਆਂ, ਜੇ ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ ਤਾਂ ਆਪਣਾ ਵੱਡੀ ਛੋਟੀ ਭੈਣ ਕਰਕੇ, ਮਾਤਾ ਕਰਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।